ਅੱਜ ਫਿਰ
ਬਾਈ ਤਿੰਨ ਦਿਨ ਹੋ ਗਏ ਗੱਡੀ ਚਲਾਉਂਦੇ ਲਗਾਤਾਰ।
ਤਿੰਨ ਦਿਨ ਹੋ ਗਏ ਬਾਈ ਨੂੰ ਗੱਡੀ ਚਲਾਉਂਦੇ ਨੂੰ।
ਰਹਿੰਦੀ ਖੁੰਦੀ ਟਾਕੀ ਚ ਗੂਟਾ ਆ ਗਿਆ।
ਤੇ ਹੋਰ ਕਿਵੇਂ ਲੱਗੇ ਫਿਰ ਤੁਹਾਨੂੰ ਚਿੱਤਕੁਲ?
ਘੈਂਟ ਆ ਕੰਮ, ਸੋਹਣਾ ਬਹੁਤ। ਅਰਸ਼ੂ ਦੇਖ, ਤੈਨੂੰ ਪਤਾ ਹੀ ਆ ਨਾ, ਉਹ ਐਂ ਲੱਗਦਾ ਜਿਵੇਂ ਯਾਰ ਵੀ ਕੰਪਿਊਟਰ ਨਾਲ ਬਣਾਇਆ ਹੋਵੇ ਜਿਵੇਂ ਹਨਾ, ਵੀ ਕੋਈ ਇੱਥੇ ਦੀ ਰੱਖਦੀ, ਇੱਥੇ ਰੱਖਤੀ।
ਹਾਂਜੀ। ਹੂੰ ਹੂੰ ਹੂੰ
ਉਹ ਇਮੇਜਿਨੇਸ਼ਨ ਤੋਂ ਹੀ ਬਾਹਰ ਆ ਤੁਹਾਡੇ, ਤੁਸੀਂ ਇਮੇਜਿਨ ਨਹੀਂ ਕਰ ਸਕਦੇ ਵੀ ਇੰਨਾ ਖੂਬਸੂਰਤ ਕਿਵੇਂ ਹੋ ਸਕਦਾ ਯਾਰ ਕੋਈ ਹਨਾ।
ਹੂੰ
ਉੱਥੇ ਪ੍ਰੋਬਲਮ ਆਉਂਦੀਆਂ ਨੇ, ਇੱਕ ਤਾਂ ਰਾਹ ਬਹੁਤ ਮਾੜਾ ਹੈ, ਜਿਹੜਾ ਡਰਾਈਵਰ ਹੈ ਚੰਗਾ ਤੇ ਗੱਡੀ ਚੰਗੀ ਹੈ ਉਹਦੇ ਕੋਲ ਉਹੀ ਜਾਵੇ।
ਹੂੰ
ਰਾਹ ਬਹੁਤ ਮਾੜਾ ਰਾਹ ਹੈ। ਅਹ ਜਦੋਂ ਆਪਾਂ ਕੜਛਮ ਤੋਂ ਹਨਾ, ਕੜਛਮ ਤੋਂ ਜਾਂਦੇ ਆ ਗਾਹਾਂ ਬਿਆਲੀ ਕਿਲੋਮੀਟਰ ਹੈ ਚਿਤਕੁਲ।
ਹਾਂ। ਹੂੰ ਹੂੰ
ਛਿਤਕੁਲ ਉਹ ਬਹੁਤ ਗੰਦਾ ਰਾਹ, ਸਿੰਗਲ ਹੈ ਤੇ ਉੱਥੇ ਭੇਡਾਂ ਵਾਲੇ ਵੀ ਹੁੰਦੇ ਨੇ, ਬੱਕਰੀਆਂ ਵਾਲੇ ਵੀ ਹੁੰਦੇ ਨੇ, ਤੇ ਰੋਡ ਐਚਪੀ ਜਿਹੜੇ ਹਿੰਦੁਸਤਾਨ ਤੇ ਹਿਮਾਚਲ ਪ੍ਰਦੇਸ਼ ਵਾਲੇ ਬਹੁਤ ਤੇਜ਼ ਗੱਡੀ ਚਲਾਉਂਦੇ ਨੇ। ਬਾਕੀ ਕੀ ਪ੍ਰੋਬਲਮ ਵੀ ਆਪਾਂ ਸਾਰਿਆਂ ਨੂੰ ਆਈ, ਆਪਣੇ ਪੰਜਾਂ ਨੂੰ ਆਈ ਕਿ ਛਿਤਕੁਲ ਕਿਉਂਕਿ ਪੈਂਤੀ ਸੌ ਐਲੀਵੇਸ਼ਨ ਤੇ ਹੈ,
ਹੂੰ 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 ਹੂੰ
ਐਲਟੀਟਿਊਡ ਬਹੁਤ ਹਾਈ ਆ ਉਹਦਾ, ਆਪਾਂ ਉਹਨੇ ਤੇ ਆਪਾਂ ਨਹੀਂ ਉਹ ਕਰ ਸਕਦੇ ਕਿਉਂਕਿ ਜਿਹੜੀ ਟਰੀ ਲਾਈਨ ਆ ਉਹ ਪਹਿਲਾਂ ਹੀ ਖਤਮ ਹੋ ਜਾਂਦੀ ਹੈ ਤੇ ਉੱਥੇ ਆਕਸੀਜਨ ਬਹੁਤ ਘੱਟ ਆ।
ਹੂੰ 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 ਸਰਵਾਈਵ ਨਹੀਂ ਕਰ ਸਕਦੇ ਇੰਨੀ ਆਪਾਂ। ਹੂੰ
ਆਪਾਂ ਨੂੰ ਸਾਰਿਆਂ ਨੂੰ ਸਾਹ ਲੈਣ ਚ ਪ੍ਰੋਬਲਮ ਆਈ, ਇਹ ਨਹੀਂ ਕਿ ਮੈਨੂੰ ਇਕੱਲੇ ਨੂੰ ਆਈ, ਸਾਰਿਆਂ ਨੂੰ ਆਈ।
ਹੂੰ ਹੂੰ
ਉਹ ਖੂਬਸੂਰਤ ਇੱਕ ਵਾਰ ਜ਼ਰੂਰ ਜਾਣਾ ਬਣਦਾ, ਉਹ ਖੂਬਸੂਰਤ ਇੰਨਾ ਹੈ ਕਿ ਯਾਰ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ, ਇੰਨਾ ਸੋਹਣਾ ਕਿਵੇਂ ਹੋ ਸਕਦਾ ਕੁਛ ਹਨਾ। ਅੱਠ ਸੌ ਜਣਾਂ ਦੀ ਆਬਾਦੀ ਹੈ ਸਾਰੀ ਉੱਥੇ, ਪੁਰਾਣੇ ਘਰ ਨੇ, ਮੈਨੂੰ ਲੱਗਦਾ ਯਾਰ ਦੋ ਦੋ ਸੌ ਸਾਲ ਪੁਰਾਣੇ ਘਰ ਨੇ ਹੁਣ। ਹਾਲਾਂਕਿ ਹੁਣ ਮੈਨੂੰ ਐਂ ਲੱਗਦਾ ਵੀ ਦੋ ਕੁ ਸਾਲ ਦੇ ਵਿੱਚ ਉਹ ਜਮਾਂ ਉਹਦਾ ਜਲੂਸ ਨਿਕਲ ਜਾਣਾ, ਕਿਉਂਕਿ ਜਿਵੇਂ ਉੱਥੇ ਕੰਸਟਰਕਸ਼ਨ ਹੋ ਰਹੀ ਹੈ, ਵੱਡੇ ਵੱਡੇ ਹਨਾ ਹੋਟਲ ਪੈ ਰਹੇ ਨੇ ਉਹ, ਤੇ ਹੋਮ ਸਟੇ ਜਾਂ ਜਿਹੜੇ ਕੈਂਪ ਸਾਈਟਸ ਨੇ ਉਹੀ ਸੋਹਣੇ ਨੇ।
ਹੂੰ
ਜਿਹੜੇ ਚਿਤਕੁਲ ਜਾਣਾ ਚਾਹੁੰਦੇ ਨੇ ਜਾਓ ਲਾਜ਼ਮੀ, ਪਰ ਚਿਤਕੁਲ ਤੁਸੀਂ ਰਹੋ ਨਾ। ਚਿਤਕੁਲ ਤੋਂ ਇੱਧਰਲੇ ਪਾਸੇ ਨੂੰ ਬਾਰਾਂ ਕਿਲੋਮੀਟਰ ਪਿੱਛੇ ਨੂੰ ਜਿੱਧਰੋਂ ਆਪਾਂ ਜਾਂਦੇ ਹਾਂ, ਇੱਕ ਰਕਸ਼ਮ ਨਾਂ ਦਾ ਪਿੰਡ ਆਉਂਦਾ, ਬਹੁਤ ਖੂਬਸੂਰਤ ਪਿੰਡ ਆ ਉਹ ਵੀ। ਉੱਥੇ ਗ੍ਰੀਨਰੀ ਹੈਗੀ ਆ, ਟਰੀ ਲਾਈਨ ਹੈਗੀ ਆ ਉੱਥੇ, ਸਾਹ ਸੌਖਾ ਆਉਂਦਾ ਸੀ। ਤੁਸੀਂ ਉੱਥੇ ਤੁਸੀਂ ਘੁੰਮੋ, ਉੱਥੇ ਸਵੇਰੇ ਪਹੁੰਚ ਜਾਓ, ਘੁੰਮ ਕੇ ਵਾਪਸ ਆ ਜਾਓ ਹਨਾ। ਹਾਲਾਂਕਿ ਦੇਖਣ ਨੂੰ ਕੋਈ ਐਵੇਂ ਨਹੀਂ ਹੈ ਕਿ ਆਪਾਂ ਦੇਖਣ ਨੂੰ ਕੁਝ ਹੋਰ ਆ, ਕਿਉਂਕਿ ਨਾਲ ਹੀ ਉੱਥੇ ਬਸ ਤਿੱਬਤ ਬਾਰਡਰ ਆ ਗਿਆ ਹਨਾ, ਤੁਹਾਨੂੰ ਜਾਣ ਵੀ ਨਹੀਂ ਦਿੰਦੇ ਗਾਹਾਂ, ਉੱਥੇ ਰੋਡ ਹੀ ਖਤਮ ਹੋ ਜਾਂਦੀ ਆਪਣੇ ਵਾਲੀ।
ਹੂੰ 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 ਹੂੰ
ਪਰ ਉਹ ਸੋਹਣਾ ਬਹੁਤ ਜ਼ਿਆਦਾ ਹੀ ਸੋਹਣਾ ਹੈ। ਤੁਸੀਂ ਜਿਵੇਂ ਆਪਾਂ ਨਾ ਕਿ ਜਿਵੇਂ ਬਾਹੂਬਲੀ ਚ ਦੇਖਦੇ ਹਾਂ ਵੀ ਝਰਨੇ ਡਿੱਗੀ ਜਾਂਦੇ ਆ ਵੀ ਉਹ ਕਿਵੇਂ ਚੜ੍ਹ ਜਾਂਦਾ ਉੱਪਰ, ਉਹ ਯਾਰ ਉਵੇਂ ਹੀ ਹੈ ਸਭ ਕੁਝ। ਉਹ ਵੀ ਇਮੇਜਿਨ ਕਰ ਸਕਦੇ ਵੀ ਇੱਥੇ ਜੇ ਘਰ ਹੋਵੇ ਤੇ ਚਾਰੇ ਪਾਸੇ ਆ ਹੋਵੇ, ਉਵੇਂ ਹੀ ਹੈ ਸਭ ਕੁਝ। ਉਹ ਕਲਪਨਾ ਤੋਂ ਵੀ ਪਰੇ ਦੀਆਂ ਗੱਲਾਂ ਨੇ ਉਹ।
ਹੂੰ
ਬਸ ਰੋਡ ਰਕਸ਼ਮ ਤੋਂ ਅਹ, ਸਾਂਗਲਾ ਵੈਲੀ ਤੱਕ ਦਾ ਰੋਡ ਬਹੁਤ ਜ਼ਿਆਦਾ ਮਾੜੀ ਹੈ, ਬਹੁਤ ਤੁਹਾਨੂੰ ਡਰਾਈਵਰ ਚੰਗੇ ਚਾਹੀਦੇ ਨੇ, ਗੱਡੀ ਚੰਗੀ ਚਾਹੀਦੀ ਹੈ। ਸਾਂਗਲਾ ਵੈਲੀ ਤੋਂ ਲੈ ਕੇ ਜਿਹੜੀ ਛਿਤਕੁਲ ਤੱਕ ਰੋਡ ਹੈ, ਉਹ ਰੋਡ ਆ ਉਹ ਸਹੀ ਹੈ, ਹਾਲਾਂਕਿ ਠੀਕ ਹੈ, ਵੀਹ ਕੁ ਕਿਲੋਮੀਟਰ ਸਹੀ ਨਹੀਂ ਹੈਗੀ, ਹੈ ਤਾਂ ਸਿੰਗਲ ਹੀ ਹੈ, ਪਰ ਉਹ ਕੁਛ ਹੱਦ ਤੱਕ ਸਹੀ ਹੈ, ਕਿਉਂਕਿ ਉਦੋਂ ਗਾਹਾਂ ਬਹੁਤ ਘੱਟ ਜਾਂਦੇ ਨੇ। ਆਪਾਂ ਨੂੰ ਤਿੰਨ ਚਾਰ ਜਾਣੇ ਮਿਲੇ ਅਰਸ਼ੂ ਹਨਾ, ਆਪਾਂ ਨੂੰ ਦੋ ਇੱਕ ਦਿਨ ਚ ਤਿੰਨ ਚਾਰ ਹੀ ਮਿਲੀਆਂ ਨੇ, ਉਹ ਬਸ ਲੋਕਲ ਹੀ ਨੇ ਜਾਂ ਜਿਹੜੇ ਕੋਈ ਟਰੈਕਰ ਨੇ ਜਾਂ ਕੋਈ ਟਰੈਵਲਰ ਨੇ ਉਹ ਆਉਂਦੇ ਨੇ।
ਪੰਜਾਬ ਦੀਆਂ ਗੱਡੀਆਂ ਹਾਂ ਤਿੰਨ ਚਾਰ ਹੀ ਮਿਲੀ ਹੋਣੀ। ਹੂੰ
ਖੂਬਸੂਰਤ ਬਹੁਤ ਹੈ, ਨੋ ਡਾਊਟ ਬਹੁਤ ਖੂਬਸੂਰਤ ਹੈ।
ਬਹੁਤ ਖੂਬਸੂਰਤ ਆ ਬਈ। ਹਾਂ।
ਤੁਸੀਂ ਅਹ, ਜੇ ਬਠਿੰਡਾ ਤੋਂ ਚੱਲਦੇ ਹੋ ਤਾਂ ਇੱਥੇ ਨਾਰਕੰਡਾ, ਜਿਵੇਂ ਅਸੀਂ ਇੱਥੇ ਰੁਕੇ ਹੋਏ ਹਾਂ ਨਾਰਕੰਡਾ, ਇੱਥੇ ਪਾਰਕਿੰਗ ਵੀ ਹੈਗੀ, ਸਾਹਮਣੇ ਗੱਡੀ ਖੜੀ ਹੈ ਆਪਣੀ ਵੀ।
ਇੱਥੇ ਰੁਕ ਸਕਦੇ ਆ ਕੇ। ਇਹ ਤਾਂ ਤੁਸੀਂ ਹਿਸਾਬ ਜਾਇਆ ਲਾ ਲਓ ਕਿ ਜੇ ਪੰਜ ਵਜੇ ਚੱਲੋ ਤਾਂ ਪੰਜ ਵਜੇ ਆਉਂਗੇ ਤੁਸੀਂ। ਨੌ ਸਾਢੇ ਅੱਠ ਨੌ ਘੰਟੇ ਦੀ ਵਾਟ ਜੀ ਹੈਗੀ, ਰਾਹ ਵਿੱਚ ਤੁਹਾਨੂੰ ਟਾਈਮ ਲੱਗ ਹੀ ਜਾਂਦਾ ਹਨਾ। ਨਾਰਕੰਡਾ ਵੀ ਬਹੁਤ ਠੰਡਾ ਥਾਂ, ਬਹੁਤ ਜ਼ਿਆਦਾ ਠੰਡਾ ਥਾਂ। ਸਾਨੂੰ ਹੁਣ ਬਹੁਤ ਠੰਡ ਲੱਗ ਰਹੀ ਹੈ ਇੱਥੇ, ਛੇ ਕੁ ਵਜੇ ਨੇ, ਪਰ ਹੈ ਖੂਬਸੂਰਤ ਥਾਂ। ਠੀਕ ਹੈ, ਤੁਸੀਂ ਨਾਰਕੰਡੇ ਤੋਂ ਐਵੇਂ ਹੀ ਉੱਧਰ ਹੈ, ਜੇ ਤੁਸੀਂ ਨਾਰਕੰਡੇ ਤੋਂ ਛਿਤਕੁਲ ਜਾਣਾ ਉਵੇਂ ਉਹ ਵੀ ਬਾਰਾਂ ਘੰ- ਘੰਟੇ ਮੰਨ ਕੇ ਚੱਲੋ ਤੁਸੀਂ। ਮੰਨ ਲਓ ਜੇ ਪੰਜ ਵਜੇ ਗਏ ਤਾਂ ਪੰਜ ਵਜੇ ਪਹੁੰਚੋ ਤੁਸੀਂ ਉੱਥੇ, ਹਨਾ।
ਹੂੰ
ਸੋਹਣੀ ਥਾਂ ਹੈ, ਆਪਦਾ ਫੂਡ ਨਾਲ ਲੈ ਕੇ ਚੱਲੋ, ਪਾਣੀ ਜਿੰਨਾ ਪੀ ਸਕਦੇ ਹੋ, ਆਕਸੀਜਨ ਦਾ ਇੱਕੋ ਹੀ ਹੱਲ ਹੈ ਕਿ ਪਾਣੀ ਪੀਓ ਵੱਧ ਤੋਂ ਵੱਧ ਜਿੰਨਾ ਪੀ ਸਕਦੇ ਹੋ, ਜਿੰਨਾ ਵੀ ਪੀਤਾ ਜਾ ਸਕਦਾ। ਨਹੀਂ ਉਹ ਐਲੀਵੇਸ਼ਨ ਵੱਡੀ ਹੈ, ਉੱਚੀ ਹੈ, ਹਾਈ ਐਲਟੀਟਿਊਡ ਹੈ, ਆਪਾਂ ਨੂੰ ਆਦਤ ਨਹੀਂ ਪਈ ਹੋਈ ਤੇ ਆਪਾਂ ਨੂੰ ਫਿਰ ਔਖਾ ਜਿਹਾ ਸਾਹ ਆਉਂਦਾ ਨਾ।
ਹੂੰ।
ਮਿੱਤਰਾਂ ਦਾ ਸਾਹ ਰੁਕਦਾ ਕਮਲ ਹੈਂ, ਮਿੱਤਰਾਂ ਦਾ ਸਾਹ ਰੁਕਦਾ ਉੱਥੇ ਜਾ ਕੇ।
<laughs>
ਅਸੀਂ ਰਾਤ ਉੱਥੇ ਰਹੇ, ਕੈਂਪ ਸਾਈਟ ਤੇ ਰਹੇ ਸੀਗੇ, ਚਿਤਕੁਲ ਤੋਂ ਵੀ ਅੱਗੇ ਚਾਰ ਕਿਲੋਮੀਟਰ ਜਿੱਥੇ ਬਿਲਕੁਲ ਬਾਰਡਰ ਲਾਈਨ ਆਉਂਦੀ ਉੱਥੇ ਰਹੇ ਸੀਗੇ ਤੇ ਬੜਾ ਖੂਬਸੂਰਤ ਥਾਂ ਹੈ ਉਹ।
ਮਾਊਂਟੇਨ ਵਾਈਬ ਤਾਂ ਵਧੀਆ ਚੱਲਦਾ।
ਬਹੁਤ ਹੀ ਮਾਊਂਟ ਤੁਸੀਂ ਯਾਰ ਜੇ ਤੁਸੀਂ ਨਾ ਆਏ ਸ਼ਿਮਲੇ ਆਏ ਹੋ ਜਾਂ ਮਨਾਲੀ ਆਏ ਹੋ ਜਾਂ ਮੈਕਲੋਡਗੰਜ ਆਏ ਹੋ ਜਾਂ ਮਸੂਰੀ ਆਏ ਹੋ, ਜੇ ਤੁਸੀਂ ਪਹਾੜ ਦੇਖੇ ਆ ਉਹ ਕਿਹੜੇ ਪਹਾੜ ਨੇ, ਉਹ ਤੋਂ ਵੀ ਦਸ ਗੁਣਾ ਵੱਡੇ ਨੇ, ਉਹ ਉੱਚੇ ਨੇ ਤੇ ਐ ਜਿਵੇਂ ਪੇਂਟ ਕੀਤਾ ਹੁੰਦਾ ਨਾ ਕਿਸੇ ਨੇ ਉਵੇਂ ਹੈ, ਜਸਟ ਇਮੇਜਿਨੇਸ਼ਨ। ਇਹ ਤਾਂ ਕੁਝ ਵੀ ਨਹੀਂ। ਜੇ ਤੁਸੀਂ ਐ ਇੱਕ ਕੁਦਰਤ ਦੇਖਣੀ ਹੈ ਵੀ ਕਿਹੋ ਜਿਹੀ ਹੁੰਦੀ ਹੈ ਤਾਂ ਛਿਤਕੁਲ ਜਾਣਾ ਬਣਦਾ ਹਨਾ ਅਰਸ਼?
ਸਹੀ ਗੱਲ ਹੈ ਬਾਈ, ਬਹੁਤ ਸੋਹਣਾ।
ਬਹੁਤ ਜ਼ਿਆਦਾ ਖੂਬਸੂਰਤ ਹੈ, ਮਤਲਬ ਯਾਰ ਕਈ ਗੱਲਾਂ ਬਿਆਨ ਹੀ ਨਹੀਂ ਕੀਤੀਆਂ ਜਾ ਸਕਦੀਆਂ ਹੁੰਦੀਆਂ, ਬਸ ਉਹ ਆ ਬਸ ਉਹ।
ਹਾਂ ਹਾਂ।
ਠੀਕ ਹੈ।